ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਤੇ ਚਾਰੇ ਨੋਰਮਲ ਰੇਟ 'ਚ ਤੁਹਾਨੂੰ ਅੱਜ ਦਿਖਾਵਾਂਗੇ ਤੇ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਸੂਈਆਂ ਦੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਨ ਆਪਣੀ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ। ਅੱਜ ਚਾਰ ਗਾਵਾਂ ਫਿਰ
ਚਾਰ, ਹਾਂਜੀ, ਚਾਰੇ ਸੂਈਆਂ ਸਵਾਈਆਂ ਜੀ।
ਚਾਰੇ ਅੱਜ ਜਾਇਜ਼ ਰੇਟ 'ਚ ਦੇ ਦੇਣੀਆਂ।
ਜਾਇਜ਼ ਨਿੱਕੇ ਨਿੱਕੇ ਮੁੱਲ ਜੀ, ਨਿੱਕੇ ਨਿੱਕੇ ਮੁੱਲ।
ਤੁਸੀਂ ਬਾਅਦ 'ਚ ਕਹਿੰਦੇ ਸੀ ਜਾਣਾ ਹੈ ਕਿਤੇ ਤੇ ਅੱਜ
ਆਹ ਜਾਣ ਕਰਕੇ ਮੈਂ ਤੁਹਾਨੂੰ ਤਾਂਹੀਓ ਫੋਨ ਤੇ ਫੋਨ ਕਰਨ ਡਿਆ ਸੀ, ਮੇਲ ਕਰ ਦੇਣਾ।
ਤੇ ਵੇਲ ਕਰ ਦੇਣਾ ਅੱਜ ਸਾਰਾ ਹੀ, ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ, ਇੱਥੋਂ ਹੀ ਆਪਾਂ ਕਰਨੀ। ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਆ ਤੇ ਚੰਗੇ ਸਾਈਜ਼ ਤੇ ਆ। ਕਿੰਨਾ ਜੇ ਵੀਰ ਜੀ ਦੁੱਧ ਇਹਦੇ ਕੋਲ
ਇਹਦੇ ਕੋਲ ਵੀਰ ਜੀ ਬੱਚੇ ਦਾ ਪਾ ਕੇ ਬਾਰਾਂ ਕਿਲੋ ਹੋਊਗਾ ਜੀ ਤਿਆਰ, ਜਿਹਦਾ ਮੇਰੇ ਘਰ ਆਣ ਕੇ ਭਾਵੇਂ ਚਾਰ ਡੰਗ ਚੋ ਕੇ ਖੜੇ ਜੀ।
ਤਿਆਰ? ਤੇ ਸੂਆ ਕਿੰਨਵਾਂ ਸੂਈ ਆ?
ਸੂਆ ਦੂਸਰਾ ਸੂਈ ਜੀ, ਮਗਰ ਵੱਛੀ ਜੀ।
ਤੇ ਆਹ ਬੱਚਾ ਮਗਰ ਵੱਛੀ ਜੇ।
ਹਾਂਜੀ ਹਾਂਜੀ।
ਚਲੋ ਖੋਲੋ ਹਾਂ ਫਿਰ ਤੋਰ ਦਈਏ ਇਹਨੂੰ। ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਇਹ ਕਿਹੜੀਆਂ ਕਿ ਮੰਡੀ 'ਚ ਬੱਝੀਆਂ ਵਾ। ਇੱਥੇ ਆ ਕੇ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਖੜੋ। ਬਾਕੀ ਆਹ ਹਵਾਨਾ ਇਹਦਾ ਲਾਗੇ ਦਾ ਦੇਖ ਸਕਦੇ ਜੀ ਇੱਕ ਵਾਰੀ। ਬਾਕੀ ਥਣ ਵੀ ਚੰਗੇ ਗੈਪ ਤੇ ਚੰਗੇ ਸਾਈਜ਼।
ਬਾਕੀ ਠੰਡੀ ਠੁੰਡੀ ਬੜੀ ਹੈ, ਇਹ ਨਹੀਂ ਵੀ ਕੋਈ ਭੁੜਕਣ ਵਾਲੀ ਹੈ, ਜਿਸ ਤਰ੍ਹਾਂ ਮਰਜ਼ੀ ਕੋਈ ਬਵੇ।
ਠੀਕ ਆ। ਤੇ ਇਹਦਾ ਮੁੱਲ ਫਿਰ
ਮੁੱਲ ਦੇ ਦਈਏ ਪੈਂਤੀ ਦੀ ਜੀ।
ਕਰ ਦਈਏ ਛੋਟ ਛਾਟ ਵਿੱਚ?
ਕਰ ਦੋ ਜਿੰਨੀ ਕਰਨੀ ਤੁਸੀਂ, ਚੌਵਾਂ ਦੀ ਕਰਨੀ ਹੈ, ਇੱਕ ਇੱਕੋ ਹੀ ਗੱਲ ਕਰ ਦਿਓ।
ਇੱਕੋ ਗੱਲ ਕਰੀਏ ਅੱਜ ਫਿਰ ਵੇਚਣ ਵਾਲੀ, ਕੋਈ ਬੱਤੀ ਤੇਤੀ ਨਹੀਂ, ਤੀਹ ਹਜ਼ਾਰ ਦੀ ਦੇ ਦਈਏ ਪੂਰੇ ਦੀ।
ਹਾਂਜੀ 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 ਹਾਂਜੀ, ਦੇ ਦਾਂਗੇ ਦੇ ਦਾਂਗੇ। ਅੱਜ ਵੇਲ ਕਰਨਾ ਜੀ ਖੁਰਲੀ ਤੋਂ, ਮੈਂ ਜਾਣਾ ਸੀ ਕਿਤੇ, ਤਾਂ ਕਰਕੇ ਤੁਹਾਨੂੰ ਦੱਸਿਆ ਜੀ।
ਠੀਕ ਆ।
ਹਾਂਜੀ,
ਤੇ ਹੁਣ ਆ ਜਿਹੜੀ ਗਾਂ ਵਾ ਦੂਸਰੇ ਨੰਬਰ ਤੇ, ਚੰਗੇ ਕੱਦ ਕਾਠ 'ਚ ਆ, ਜਰਸੀ ਕ੍ਰੋਸ ਦੇ ਹਿਸਾਬ ਦੇ ਨਾਲ। ਤੇ ਆਹ ਬੱਚਾ ਜੇ ਇਹਦਾ। ਸੂਆ ਕਿੰਨਾ ਸੂਈ ਜੇ ਵੀਰ ਜੀ?
ਪਹਿਲਾ ਸੂਆ ਜੇ, ਮੂੰਹੋਂ ਚਾਰ ਦੰਦ ਜੀ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਕੋਈ ਪੰਜ ਛੇ ਦਿਨ ਹੋ ਹੀ ਗਏ ਜੀ, ਹਫ਼ਤੇ ਦੇ ਗੇੜ ਦਾ ਲਾ ਲਓ ਤੁਸੀਂ।
ਠੀਕ ਆ।
ਹਾਂਜੀ,
ਤੇ ਦੁੱਧ ਕਿੰਨਾ ਕਰ ਗਈ ਤਿਆਰ?
ਦੁੱਧ ਇਹਦੇ ਥੱਲੇ ਬੱਚੇ ਦਾ ਪਾ ਕੇ ਤੇਰਾਂ ਹੋ ਜੇ ਚੌਦਾਂ ਹੋ ਜੇ ਤਿਆਰ ਜੀਰਾ ਜੀ।
ਤਿਆਰ ਜਿਹੜਾ ਮੌਕੇ ਤੇ।
ਹਾਂਜੀ,
ਠੀਕ ਹੈ। ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ, ਚੰਗੇ ਗੈਪ ਤੇ ਥਣ ਇਹਦੇ।
ਖੋਲ ਦੋ ਫਿਰ ਤੋਰ ਦਈਏ। ਉਤਰਾਂ ਠੰਡੀ ਸੀਲ ਜੀ?
ਠੰਡੀ ਵੀਰ ਜੀ, ਮਾੜਾ ਜਿਹਾ ਜਦੋਂ ਨਾ ਬੱਚਾ ਛੱਡਣਾ ਹੈ, ਮਾੜਾ ਜਿਹਾ ਮੂੰਹ ਨੂੰ ਹੱਥ, ਰੱਸੀ ਨੂੰ ਹੱਥ ਪਾ ਲੈਣਾ, ਰੱਸੀ ਨਹੀਂ ਜੇ ਪਾਉਂਦੀ।
ਹਾਂਜੀ। ਅੱਛਾ।
ਜੇ ਕਿਸੇ ਵੀਰ ਭਰਾ ਨੇ ਰੱਸੀ ਤੇ ਗਜਾਉਣੀ ਹੋਵੇ ਗਜਾ ਸਕਦਾ, ਰੱਸੀ ਨਹੀਂ ਪਾਉਂਦੀ।
ਅੱਛਾ, ਜੇ ਰੱਸੀ ਰੱਸੀ ਨਹੀਂ ਪਾਉਂਦੇ, ਉਤਰਾਂ ਰੱਸੀ ਤੋਂ ਬਿਨਾਂ ਹੀ ਚੋਂਦੇ ਜੇ?
ਹਾਂਜੀ, ਰੱਸੀ ਤੋਂ ਬਿਨਾਂ ਚੋਣੀ ਜੀ, ਕੋਈ ਰੱਸੀ ਨਹੀਂ ਪਾਉਣੀ, ਉਤਰਾ ਚੋਣੀ ਹੈ,
ਅੱਛਾ, ਅਜੇ ਰੱਸੀ ਗਜਾਈ ਨਹੀਂ ਕਹਿੰਦੇ। ਜੇ ਕਹਿੰਦੇ ਰੱਸੀ ਗਜਾਉਣੀ ਆ ਤੇ ਗਜਾ ਵੀ ਸਕਦਾ ਵਾ, ਪਰ ਹੁਣ ਕਹਿੰਦੇ ਵੀ ਬਿਨਾਂ ਰੱਸੀ ਤੋਂ ਹੀ ਚਵਾਈ ਕਰੀਦੀ ਆ ਇਹਦੀ।
ਗਜਾਈ ਨਹੀਂ ਜੇ। ਹਾਂਜੀ,
ਤੇ ਸ਼ੁਰੂ 'ਚ ਥੋੜ੍ਹਾ ਜਿਹਾ ਗਾੜੀਆਂ ਕਰੀ ਫੜਨਾ ਪੈਂਦਾ ਤੇ ਬਾਅਦ 'ਚ ਫਿਰ ਅਰਾਮ ਨਾਲ ਚਵਾਈ ਕਰੀਦੀ। ਬਾਕੀ ਕੋਈ ਵੀਰ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ, ਪਤਾ ਲੱਗ ਜਾਂਦਾ ਸਾਰੀਆਂ ਚੀਜ਼ਾਂ ਦਾ ਵੀ ਕਿੱਦਾਂ ਚਵਾਈ ਹੁੰਦੀ ਆ। ਤੇ ਕੱਦ ਕਾਠ ਚੰਗਾ ਵਾ ਤਰ੍ਹਾਂ। ਇਹ ਆ ਵੀ ਇਹਨਾਂ ਗਾਵਾਂ ਦਾ ਦੁੱਧ ਘਰ ਵਰਤਣ ਲਈ ਵੀ ਚੰਗਾ ਹੁੰਦਾ ਵਾ। ਤੇ ਇਹਦਾ ਮੁੱਲ ਫਿਰ?
ਇਹ ਵੀਰ ਜੀ ਮੁੱਲ ਆਪਾਂ ਨੂੰ ਜਾਇਜ਼ ਮਿਲੀ, ਆਪਾਂ ਜਾਇਜ਼ ਹੀ ਦੇ ਦੇਣੀ ਹੈ।
ਅੱਛਾ,
ਇਹ ਪੈਂਤੀ ਦੀ ਦੇ ਦਈਏ ਜੀ।
ਵੇਖ ਲਓ, ਕਰਨੀ ਕਿ ਛੋਟ ਛਾੜੇ ਚ
ਕਰ ਦਿਓ ਜਿੰਨੀ ਕਰਨੀ ਤੁਸੀਂ ਕਰਨੀ ਜੀ, ਛੱਡ ਦਿਓ ਜਿੰਨੇ ਛੱਡਣੇ ਜੀ, ਕੋਈ ਨਹੀਂ ਦੇ ਦਾਂਗੇ ਤੇਤੀ ਹਜ਼ਾਰ ਦੀ, ਹੋਰ ਮਾਨ ਤਾਨ ਕਰਾਂਗੇ।
ਕੋਈ ਹਜ਼ਾਰ ਦੋ ਹਜ਼ਾਰ ਛੱਡ ਦਈਏ, ਤੇਤੀ ਹਜ਼ਾਰ ਦੀ ਦੇ ਦਈਏ ਨਾ ਇਹ ਵੀ। ਅੱਛਾ।
ਬਾਕੀ ਇਹ ਆ ਵੀ ਰੱਸੀ ਨਹੀਂ ਜੇ ਪਾਉਂਦੀ, ਇਸ ਤਰ੍ਹਾਂ ਫੜ ਕੇ ਨਾ ਗਾੜੀ ਮਾੜਾ ਜਿਹਾ ਤੇ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਭਾਵੇਂ।
ਅੱਛਾ। ਅੱਛਾ, ਠੀਕ ਆ।
ਹਾਂਜੀ ਹਾਂਜੀ, ਆਹ ਜਿਸ ਤਰ੍ਹਾਂ ਮਰਜ਼ੀ ਜੋ ਓਏ, ਇਹ ਨਹੀਂ ਵੀ ਕੋਈ ਕਹਿੰਦੀ ਆ, ਰੱਸੀ ਨਹੀਂ ਤੇ ਲਾਈ ਉਹਨਾਂ।
ਤੇ ਹੁਣ ਆ ਗਈ ਆਪਣੇ ਕੋਲ ਇਸ ਤੋਂ ਬਾਅਦ ਤੀਸਰੇ ਨੰਬਰ ਤੇ।
ਹਾਂਜੀ,
ਇਹਨੂੰ ਕਿੰਨਾ ਕੁ ਚਿਰ ਹੋ ਗਿਆ ਜੀ ਸੂਈ ਨੂੰ?
ਹਾਂ ਜੇ ਵੀਰ ਜੀ ਬੱਚਾ ਇਹ ਹਫਤੇ ਦੇ ਗੇੜ ਦਾ ਜੀ।
ਆਹ ਬੱਚਾ ਜੀ ਇਹਦਾ।
ਹਾਂਜੀ,
ਇਹ ਆ ਵੀ ਇਹ ਥੋੜੀ ਸਾਂਭੀ ਘੱਟ ਆ ਕਿਸੇ ਨੇ ਹਨਾ,
ਸਾਂਭੀ ਨਹੀਂ ਕਿਸੇ ਨੇ ਵੀਰ ਜੀ, ਸਾਂਭਣ ਵਾਲੀ ਵੱਛੀ।
ਸਾਂਭੀ ਘੱਟ ਆ।
ਹਾਂਜੀ, ਸੂਆ ਪਹਿਲਾ ਜੀ।
ਅੱਛਾ, ਤੇ ਦੁੱਧ ਕਿੰਨਾ ਜਿਹਦੇ ਕੋਲ?
ਹਾਂਜੀ ਹਾਂਜੀ, ਦੁੱਧ ਵੀਰ ਜੀ ਇਹਦਾ ਜਿਹੜਾ ਆਪਾਂ ਨਾ ਘਰ ਵਾਲਿਆਂ ਕੋਲ ਪਿੱਛੋਂ ਜਿਸ ਤਰ੍ਹਾਂ ਲਿਆਂਦੀ ਆ, ਉਹਨਾਂ ਬਾਟੇ 'ਚ ਹੀ ਪਿਆਉਂਦੇ ਸੀ, ਅਸੀਂ ਸੱਤ ਕੁ ਕਿਲੋ ਚੋਂਦੇ ਜੀ।
ਹਾਂਜੀ। ਅੱਛਾ। ਅੱਛਾ, ਬੱਚਾ ਥੱਲੇ ਨਹੀਂ ਛੱਡਦੇ।
ਹਾਂਜੀ ਹਾਂਜੀ, ਬੱਚਾ ਨਹੀਂ ਥੱਲੇ ਛੱਡਣਾ, ਸੱਤ ਕਿਲੋ ਜਿਹਨੂੰ ਬੱਚੇ ਨੂੰ ਜਿੰਨਾ ਪਿਆਉਣਾ ਉਹ ਆਪਣੀ ਮਰਜ਼ੀ ਨਾਲ, ਭਾਵੇਂ ਕਿਲੋ ਪਿਆ ਦਿਓ, ਅੱਧਾ ਪਿਆ ਦਿਓ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਖੋਲੋ ਫਿਰ ਤੋਰ ਦਈਏ ਇਹਨਾਂ ਨੂੰ।
ਧਿਆਨ ਧਿਆਨ।
ਸੱਤ ਕੁ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ। ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ। ਬਾਕੀ ਖੜੇ ਕੋਈ ਸਾਂਭ ਲਾ ਜਿਹੜਾ ਸਾਂਭ ਕਰ ਸਕਦਾ ਵਾ, ਕਿਉਂਕਿ ਗਾਂ ਨੂੰ ਸਾਂਭ ਦੀ ਲੋੜ ਆ। ਜਿਹੜਾ ਕੋਈ ਸੇਵਾ ਕਰ ਸਕਦਾ ਵਾ ਉਹੀ ਖੜੇ, ਫੇਰ ਹੀ ਜਿਹੜੀ ਆ ਇਹ ਥੋੜੀ ਰਾਜੀ ਹੋਣੀ ਆ।
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਹੈ, ਵੀਹ ਦੀ ਦੇ ਦਈਏ ਜੀ,
ਕਿੰਨਾ ਕੁ? ਵੀਹ ਚੋਂ ਕਰਨੀ ਕਿ ਛੋਟ ਛੱਡ?
ਕਰ ਦਿਓ ਜਿੰਨੀ ਕਰਨੀ, ਛੱਡ ਦਾਂਗੇ ਦੋ ਹਜ਼ਾਰ ਜੀ।
ਦੋ ਹਜ਼ਾਰ ਛੱਡ ਦਈਏ ਫਿਰ, ਅਠਾਰਾਂ ਹਜ਼ਾਰ ਦੀ ਦੇ ਦੋਗੇ ਹਨਾ?
ਹਾਂ, ਇਹ ਵੀਰ ਕੋਈ ਜਾ ਕੇ ਸਾਂਭ ਲਊਗਾ ਨਾ, ਵੱਛੀ ਪਹਿਲਾ ਸੂਆ ਜੇ, ਸਾਂਭੀ ਨਹੀਂ ਕਿਸੇ ਨੇ।
ਹਾਂਜੀ ਹਾਂਜੀ,
ਹਾਂ, ਸਾਂਭ ਲਊਗਾ ਤੇ ਵੱਛੀ ਬਣ ਜਾਊਗੀ ਗਾੜੀ। ਹੁਣ ਪੱਠੇ ਪੁੱਠੇ ਤੱਕ ਹੋਏ ਨੇ ਤਿਆਰ
ਠੀਕ ਹੈ। ਤੇ ਆ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਉਸ ਤਰ੍ਹਾਂ ਥਣ ਤੁਹਾਨੂੰ ਪੂਰੇ ਹੀ ਆ ਸਾਰੀਆਂ ਦੇ।
ਪੂਰੇ ਪੂਰੇ ਓਕੇ ਜੀ, ਥਣ ਚਵਾਈ ਚ ਵੀ ਓਕੇ ਜੀ।
ਤੇ ਹੁਣ ਆਹ ਗਾਂ ਜਿਹੜੀ ਆ।
ਹਾਂਜੀ ਹਾਂਜੀ। ਇਹ ਵੀਰ ਜੀ ਪਿਛਲੀ ਵੀਡੀਓ 'ਚ ਆਪਾਂ ਪਾਈ ਸੀ, ਬੱਚਾ ਹੈਗਾ ਸੀ ਤੇ ਵੀਰ ਨੇ ਪੰਜ ਸੌ ਰੁਪਈਆ ਪਾਈ ਸਾਈ।
ਹਾਂਜੀ। ਅੱਛਾ।
ਉਹ ਆਂਦਾ ਮੈਂ ਅਗਲੇ ਦਿਨ ਖੜੂੰਗਾ, ਮੁੜ ਕੇ ਉਹਨੇ ਮਜਬੂਰੀ ਦੱਸ ਦਿੱਤੀ ਵੀ ਮੇਰੇ ਆ ਇਸ ਤਰ੍ਹਾਂ ਆਹ ਗੱਲ ਹੋ ਗਈ ਆ।
ਅੱਛਾ,
ਸਾਨੂੰ ਸਗੋਂ ਹੋਰ ਬੰਦਿਆਂ ਦੇ ਫੋਨ ਆਉਂਦੇ ਰਹੇ, ਵੀਰ ਜੀ ਦੱਸੋ ਗਾਈ।
ਠੀਕ ਹੈ।
ਮੈਂ ਵੀ ਯਾਰ ਸਾਈ ਪਾਈ ਆ ਬੰਦੇ ਦੇ, ਉਹਨੇ ਕੱਲ੍ਹ ਨੂੰ ਖੜਨੀ।
ਹਾਂਜੀ ਹਾਂਜੀ।
ਉਹਨੇ ਮਜਬੂਰੀ ਇਹੋ ਜਿਹੀ ਦੱਸ ਦਿੱਤੀ। ਮੈਂ ਚਲੋ ਹੁੰਦੀਆਂ ਹੀ ਆ ਘਰਾਂ 'ਚ, ਹਾਂ ਹਾਂ ਗੱਲਾਂ ਹੋ ਜਾਂਦੀਆਂ।
ਆ ਕਈ ਵਾਰੀ ਕਈ ਗੱਲਾਂ ਹੋ ਜਾਂਦੀਆਂ ਘਰਾਂ 'ਚ।
ਹਾਂਜੀ ਹਾਂਜੀ।
ਠੀਕ ਹੈ।
ਤੇ ਉਹਦੇ ਕਰਕੇ ਫਿਰ
ਤੇ ਹੁਣ ਦੁੱਧ ਕਿੰਨਾ ਉਤਰਾ ਇਹਦੇ ਕੋਲ ਤਿਆਰ ਜਿਹੜਾ?
ਦੁੱਧ ਵੀਰ ਜੀ ਬਾਰਾਂ ਕਿਲੋ ਹੋਊਗਾ ਜੀ ਤਿਆਰ ਜਿਹੜਾ ਬਾਰਾਂ ਕਿਲੋ।
ਤੋਰ ਦੋ ਫਿਰ ਇਹਨੂੰ। ਹੁਣ ਬੱਚਾ ਨਹੀਂ ਹੈਗਾ ਇਹਦਾ, ਬੱਚਾ ਮਰ ਗਿਆ। ਪਿਛਲੀ ਵੀਡੀਓ 'ਚ ਕਹਿੰਦੇ ਬੱਚਾ ਹੈਗਾ ਸੀ ਕੋਈ, ਉਹ ਵੀ ਵੀਡੀਓ ਵੇਖ ਸਕਦਾ। ਲੈ ਜਾਓ ਜੀ। ਆਹ ਹਵਾਨਾ ਇਹਦਾ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਇਹ ਵੀਰ ਜੀ ਪੱਚੀ ਦੀ ਵੇਚੀ ਪਿਛਲੀ ਵੀਡੀਓ ਤੇ ਵੀ, ਉਹਨੇ ਪੰਜ ਸੌ ਜਿਹੜੀ ਸਾਈ ਪਾਈ ਨਾ, ਚਲੋ ਉਹਨੇ ਮਜਬੂਰੀ ਦੱਸ ਦਿੱਤੀ, ਆਂਦਾ ਵੀਰ ਜੀ ਰਹਿਣ ਦਿਓ ਤੁਸੀਂ ਸਾਈ, ਵੀ ਕਿਉਂ ਮੇਰੇ ਕੋਲ ਚਲੋ ਗਲਤੀ ਹੋ ਗਈ ਵੀ ਨਹੀਂ।
ਅੱਛਾ। ਹਾਂਜੀ ਹਾਂਜੀ
ਮੈਂ ਚਲੋ ਮਜਬੂਰੀਆਂ ਕਈ ਘਰਾਂ 'ਚ ਪੈਂਦੀਆਂ, ਆਪਾਂ ਉਹਨੂੰ ਪੰਜ ਸੌ ਪਾ ਦਿੱਤਾ ਜੀ।
ਹਾਂਜੀ, ਠੀਕ ਹੈ।
ਹੁਣ ਵੀ ਪੱਚੀ ਦੀ ਦੇ ਦਾਂਗੇ ਜੀ।
ਅੱਛਾ, ਹੁਣ ਵੀ ਪੰਜੀ ਦੀ ਦੇ ਦੋਗੇ,
ਕੋਈ ਨਹੀਂ, ਬਾਕੀ ਮਾਨਤਾਨ ਕਰਾਂਗੇ, ਕੋਈ ਵੀਰ ਭਰਾ ਆਊਗਾ ਫੋਨ ਲਾਊਗਾ ਮਾਨਤਾਨ ਕਰ ਦਾਂਗੇ, ਕਰ ਦਾਂਗੇ।
ਛੋਟ ਛਾਟ ਕਰ ਦੋਗੇ ਵਿੱਚ ਹੁਣ। ਤੇ ਦੁੱਧ ਬਾਰਾਂ ਲੀਟਰ ਚਵਾ ਦੋਗੇ।
ਬਾਰਾਂ ਲੀਟਰ ਮੇਰੇ ਘਰ ਭਾਵੇਂ ਚਾਰ ਡੰਗ ਚੋਕੇ ਖੜੇ ਕੋਈ ਵੀਰ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਵੀਰ ਜੀ, ਸੂਈਆਂ ਸਵਾਈਆਂ ਇੱਥੇ ਚਵਾਈ ਕਰਕੇ ਖੜਨਾ ਆਪਣੀ ਆਣ ਕੇ, ਤਸੱਲੀ ਕਰਕੇ ਖੜਨਾ ਜੀ।
ਤਸੱਲੀ ਕਰਕੇ ਖੜੋ ਹਨਾ। ਜੋ ਵੀ ਇੱਥੋਂ ਹੀ ਆਪਣਾ ਵੇਚ ਚਾਖ ਕੇ, ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖੜੋ ਜੀ। ਸਾਰੀਆਂ ਸੂਈਆਂ ਵਾ, ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ।